ਆਪਣੇ ਬੱਚਿਆਂ ਨੂੰ ਡਾਕਟਰ ਭੱਲੇ ਤੋਂ ਬਚਾਓ ਬਚਾਓ ਬੱਚਿਆਂ ਨੂੰ ਡਾਕਟਰ ਭੱਲੇ ਤੋਂ ਬਚਾਓ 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 ਇਸਨੇ ਉਹ ਪੁਖਰਾ ਰੱਖ ਰੱਖ ਕੇ ਮਾਰਦਾ ਜੀ ਇਹ ਡਾਕਟਰ ਨੇ ਚਾਰ ਦਿਨ ਉਹਨੂੰ ਨਾ ਕੋ ਦੁੱਧ ਸਿਰਫ ਇਹ ਜੀ ਡੋਲ ਦਿੰਦਾ ਸੀ ਨਾ ਇਹ ਗੁਲਗੋਲ ਸੀਗਾ ਇੱਕ ਲਾਉਂਦਾ ਸੀ ਉਹ ਵੀ ਲਾ ਕੇ ਬਰਦ ਕਰ ਦਿੰਦਾ ਸੀ ਬੱਚਾ ਸਾਰਾ ਰਾਤ ਨੂੰ ਉਈ ਜਾਂਦਾ ਸੀ ਕਹਿੰਦੇ ਨੇ ਕੋਈ ਨਾ ਲਾਈਟ ਬੁਝਾ ਕੇ ਇਹਨੂੰ ਸੁਲਾਓ ਡਾਕਟਰ ਭੱਲਾ ਹੁਟਾਵਾਡ ਡਾਕਟਰ ਭੱਲਾ ਹੁਟਾਵਾਡ ਉਹ ਲੋਰਾਖੇ ਤਨੋਂ ਆ ਦੇਖੋ ਤੋ ਦੇਖੋ ਖੜੇ ਇਹ ਕੋ ਤੁਸੀਂ ਫੇਕਣਾ ਫੜਦਾ ਇਹਦਾ ਆਹ ਦੇਖੋ ਅੰਦਰੇ ਅੰਦਰੇ ਆ ਤਾਂ ਆ ਜਾ ਵੀਰੋ ਡਾਕਟਰ ਡਾਕਟਰ ਨੂੰ ਛੋੜਾ ਲੈ ਲੈ ਡਾਕਟਰ ਲੈਣਾ ਅਸੀਂ ਪਲੀਜ਼ ਤੇ ਮੇਰਾ ਬੱਚਾ ਐਡਮਿਟ ਸੀਗਾ ਜੀ ਮੈਂ ਉਹਨੂੰ 22 ਤਰੀਕ ਨੂੰ ਇੱਥੇ 21 22 ਨੂੰ ਇੱਥੇ ਸ਼ਾਮ ਨੂੰ ਲੈ ਕੇ ਆਇਆ ਸੀਗਾ ਜੀ ਯਾਨੀ ਉਹ ਪਹਿਲਾਂ ਅਸੀਂ ਗਏ ਸੀ ਦਿੱਲੀ ਵਾਲੇ ਤੇ ਹਾਂ ਉਹਨਾਂ ਨੇ ਸਾਰੇ ਟੈਸਟ ਕਰਵਾਏ ਨੇ ਕਲੀਅਰ ਆਏ ਨੇ ਜੀ ਬਿਲਕੁਲ ਸਿਰਫ ਇਹਨੂੰ ਇਨਫੈਕਸ਼ਨ ਸੀਗੀ ਜੀ ਹਾਂਜੀ ਤੇ ਇੱਥੇ ਆ ਕੇ ਯਾਨੀ ਦੋ ਇੱਕ ਦਿਨ ਉਹ ਠੀਕ ਰਿਹਾ ਜਦ ਅਸੀਂ ਸ਼ਾਮ ਨੂੰ ਆ ਕੇ ਇਹਨਾਂ ਨੇ ਐਡਮਿਟ ਕਰਾਤਾ ਅਸੀਂ ਆ ਕੇ ਉਹਰੇ ਉਸ ਤੋਂ ਬਾਅਦ ਇਹ ਸਾਨੂੰ ਕਹਿੰਦੇ ਵੀ ਦੇਖ ਕੇ ਕਹਿੰਦੇ ਵੀ ਉਹਦੀ ਜਿਹੜੀ ਉਹਨਾਂ ਨੇ ਰਿਪੋਰਟਾਂ ਕਰੀ ਹੋਈਆਂ ਦੀ ਦਿੱਲੀ ਵਾਲੇ ਨੇ ਉਦੀ ਆਧਾਰ ਤੇ ਇਹ ਆਪਣਾ ਟਰੀਟਮੈਂਟ ਕਰੀ ਗਏ ਜਣੀ ਇਹਨਾਂ ਨੇ ਆਪਦਾ ਕੋਈ ਟੈਸਟ ਨਹੀਂ ਕਰਵਾਇਆ ਕੁਛ ਨਹੀਂ ਕਰਵਾਇਆ ਤੇ ਬਾਅਦ ਚ ਫੇ ਕਹਿੰਦੇ ਵੀ ਕੋਈ ਗੱਲ ਨਹੀਂ ਅਸੀਂ ਐਡਮਿਟ ਕਰ ਲਾਂਗੇ ਵੀ ਇੰਨੀ ਕੋਈ ਖਾਸ ਗੱਲ ਨਹੀਂ ਠੀਕ ਹੋ ਜਾਊਗਾ ਹਾਂਜੀ ਵੀ ਇਨਫੈਕਸ਼ਨ ਆ ਵੀ ਉਹ ਘਟ ਜੂਗੀ ਅਸੀਂ ਕਹ ਚਾ ਚਲੋ ਅਸੀਂ ਐਡਮਿਟ ਕਰਵਾਤਾ ਜੀ 2 2 ਦਿਨ ਐਡਮਿਟ ਅਸੀਂ ਕਰਾ ਕੇ ਰੱਖਿਆ ਔਰੇ ਫਿਰ ਕਹਿੰਦੇ ਵੀ ਚਲੋ ਵੀ ਬੱਚੇ ਦੀ ਕੰਮ ਫੇਰ ਕਹੀ ਕਹਿੰਦੇ ਕੰਮ ਇਹਦਾ ਵਧਿਆ ਹੋਇਆ ਐ ਐ ਫਲਾਣਾ ਠਮਕਾ ਅਸੀਂ ਕਹ ਵੀ ਕੋਈ ਗੱਲ ਨਹੀਂ ਵੀ ਤੁਸੀਂ ਦੱਸੋ ਸਾਨੂੰ ਨਹੀਂ ਫਿਰ ਅਸੀਂ ਬੱਚਾ ਲੈ ਜਾਨੇ ਆ ਕੰਨ ਫਿਰ ਕੀ ਗਾਇ ਕੋਈ ਨਾ ਸੀ ਸਾਂਭਾਂਗੇ ਸਾਂਭਾਂਗੇ ਜਾਨੀ ਸਾਨੂੰ ਦਲੇਰੀ ਦੇ ਗਏ ਨੇ ਜੀ ਹਾਂ ਜੀ ਝੂਠੇ ਤੇ ਥੱਲੇ ਦੇ ਦੇ ਗਏ ਨੇ ਵੀ ਥੋੜਾ ਬੱਚਾ ਬਿਲਕੁਲ ਠੀਕ ਆ ਤੇ ਅਸੀਂ ਜੇ ਸ਼ਾਮ ਨੂੰ ਮਤਲਬ ਹੋਣਾ ਉਹ ਛੋਟਾ ਜਿਹਾ ਬੱਚਾ ਜੀ 4 ਦਿਨ ਉਹਨੂੰ ਤੇ 4 ਦਿਨ ਕਿਹੜਾ ਬੱਚਾ ਜਿਹੜਾ ਬਿਨਾਂ ਦੁੱਧ ਤੋਂ ਰਹਿ ਜੂ ਜੇ ਇਹਨੂੰ ਉਹ ਗਲੂਕੋਜ਼ ਲਾਉਂਦੇ ਦੀ ਤਾਂ ਉਹਦੀ ਅੱਧੀ ਬੋਤਲ ਰੱਖ ਲੈਂਦੇ ਦੀ ਇੱਕ ਚੋ 22 ਅੱਧੀ ਰੱਖ ਕੇ ਲੈਂਦੇ ਦੀ ਇਹ ਇੱਕ ਜੋ ਅੱਧੀ ਰੱਖ ਕੇ ਉਹਨੂੰ ਬੰਦ ਕਰ ਦਿੰਦੇ ਦੀ ਜੇ ਅਸੀਂ ਸਾਰ ਨੂੰ ਬੁਲਾਉਣਾ ਵੀ ਬੱਚਾ ਸਾਡਾ ਬਹੁਤ ਤੜਪ ਰਿਆ ਨਾ ਉਹਨੂੰ ਪਾਣੀ ਦੇ ਦੋ ਮੜਾ ਜਿਆ ਵੀ ਬੁੱਲਾ ਨੂੰ ਲਾਇਓ ਅੰਦਰ ਨਾ ਜਾਵੇ ਵੀ ਫਿਰ ਇਹ ਕਹਿੰਦੇ ਸੀਗੇ ਜੇ ਇਹਨੂੰ ਫੇਰ ਫੋਨ ਕਰਦੇ ਦੀ ਨਾ ਤਾਂ ਇਹ ਆ ਕੇ ਚੈੱਕ ਕਰਦੇ ਸੀ ਉੱਪਰ ਜਾ ਕੇ ਪਾ ਜਾਂਦੇ ਦੀ ਮੋਜਨਾ ਉਹ ਕੁੜੀਆਂ ਇਹਨਾਂ ਦੇ ਸਟਾਫ ਵਾਲੀਆਂ ਰੱਖੀ ਹੋਣਾਂ ਨੂੰ ਕੋਈ ਅਕਲ ਨਹੀਂ ਉਹਨਾਂ ਨੂੰ ਤਾਂ ਸਟੀਮ ਵੀ ਨਹੀਂ ਦੇਣੀ ਆਉਂਦੀ ਹੈਗੀ ਜੀ ਵੀ ਸਟੀਮ ਬੱਚੇ ਨੂੰ ਕਿਵੇਂ ਦੇਈਦੀ ਆ ਸਾਨੂੰ ਕਹਿੰਦੇ ਦੀ ਆ ਫੜ ਲਓ ਅਸੀਂ ਹੋਰ ਵੀ ਕੰਮ ਕਰਨੇ ਨੇ ਵੀ ਅਸੀਂ ਫੇਰ ਪੈਸਾ ਕਾਹਦੇ ਵਾਸਤੇ ਭਰ ਰਹੇ ਹਾਂ ਤੁਹਾਨੂੰ ਜੇ ਜੇ ਅਸੀਂ ਆਪੇ ਡਾਕਟਰ ਹੁੰਦੇ ਵੇ ਸੋਤੋਂ ਅਸੀਂ ਕੀ ਕਰਵਾਉਣਾ ਸੀਗਾ ਇਨਾ ਉਸ ਤੋਂ ਬਾਅਦ ਇਹਨਾਂ ਨੇ ਅਸੀਂ ਫਿਰ ਕਹਿੰਦੇ ਅਸੀਂ ਆਪਣੀਆਂ ਰਿਪੋਰਟਾਂ ਕਰਾਉਣੀਆਂ ਨੇ ਦੁਬਾਰੇ ਇਹ ਆਪਣੀਆਂ ਰਿਪੋਰਟਾਂ ਕਰਨ ਚਲੇ ਗਏ ਜੀ ਹਾਂ ਜੀ ਫਿਰ ਰਿਪੋਰਟਾਂ ਉੱਥੇ ਅਸੀਂ ਇਹਨੂੰ ਕਿਹਾ ਇਹ ਵੀ ਸਾਡੀ ਕੁੜੀ ਕਿਨਾਰਸਾ ਭਾਣਜੀ ਮੇਰੀ ਉਹ ਕਹਿੰਦੀ ਵੀ ਮਾਮਾ ਜੀ ਮੈਂ ਇੱਥੇ ਵੀ ਜਾਣਦੀ ਆ ਵੀ ਆਪਾਂ ਉੱਥੋਂ ਕਰਵਾ ਲੈਣੇ ਸਕੇਣਾ ਵੀ ਵਧੀਆ ਨੇ ਪ੍ਰੀਤ ਵਾਲੇ ਫਿਰ ਇਹ ਕਹਿੰਦਾ ਨਹੀਂ ਕਹਿੰਦਾ ਕਾਉਂਸਲ ਵਾਲੇ ਦੇ ਜਾਓ ਕਹਿੰਦਾ ਮੈਂ ਮੇਰੇ ਬੰਦੇ ਨੇ ਇਹਨੇ ਪਹਿਲਾਂ ਹੀ ਫੋਨ ਕਰਿਆ ਇਹ ਨਹੀਂ ਪਤਾ ਵੀ ਇਹਨੇ ਆਪ ਇਹ ਰਿਪੋਰਟਾਂ ਤਿਆਰ ਕਰੀਆਂ ਹੁਣ ਜਦ ਇਹ ਆਪਣੀ ਮਰਜ਼ੀ ਨਾਲ ਉੱਥੇ ਭੇਜ ਰਿਹਾ ਜਿਵੇਂ ਜਿਹਨੂੰ ਕੋਈ ਲੈਬਾਰਟਰੀ ਚ ਕਹਿੰਦੇ ਸੀਗੇ ਵੀ ਉਹਦੇ ਟੈਸਟ ਕਰਾ ਲਓ ਕਹਿੰਦਾ ਦੀ ਨਾ ਜਿੱਥੇ ਮੈਂ ਕਹੂੰ ਕਹੂੰਗਾ ਵੀ ਉੱਥੇ ਹੀ ਜਾਣਾ ਗਣੀਆਂ ਨੇ ਆਪਦੀਆਂ ਰਿਪੋਰਟਾਂ ਆਪੇ ਹੀ ਤਿਆਰ ਕਰੀਆਂ ਹੋਈਆਂ ਨੇ ਇਹਨੇ ਸਾਡਾ ਬੱਚਾ ਅਸੀਂ ਤਾਂ ਤਿੰਨ ਧੀਆਂ ਨੇ ਮਰੀਆਂ ਜੀ ਬੱਚਾ ਮਸੀਆਂ ਹਾ ਅਡੌਪਟ ਕਰਿਆ ਦੀ ਅਸੀਂ ਇਹਨੇ ਸਾਥੋਂ ਉਹ ਵੀ ਖੋ ਲਿਆ ਜੀ ਮੈਂ ਤਾਂ ਇਹੀ ਰਿਕਵੈਸਟ ਕਰੂੰਗਾ ਵੀ ਆਪਣੇ ਬੱਚਿਆਂ ਨੂੰ ਬਚਾਓ ਵੀ ਇਹਦੇ ਡਾਕਟਰ ਦੇ ਲੈ ਕੇ ਨਾ ਆਓ ਇਹਦੇ ਕੋਈ ਪਾਣੀ ਦੀ ਸਹੂਲਤ ਨਹੀਂ ਪਾਣੀ ਠੰਡਾ ਅਸੀਂ ਇਹਨੂੰ ਕਿਹਾ ਵੀ ਬੱਚੇ ਵੀ ਉਰੇ ਠੰਡ ਬਹੁਤ ਆ ਤੇਰੀ ਹਵਾ ਬਹੁਤ ਜਾਂਦੀ ਅੰਦਰ ਅਸੀਂ ਇਹਨੂੰ ਕਿਹਾ ਵੀ ਉਰੇ ਸਾਨੂੰ ਉਹ ਮਤਲਬ ਕਿ ਉਹ ਲਵਾਦੇ ਹੀਟਰ ਵਗੈਰਾ ਨਹੀਂ ਕਹਿੰਦਾ ਉਹਦੇ ਤਾਂ ਐਕਸਟਰਾ ਲੱਗਣਗੇ ਨਾ ਔਰੇ ਦੇਖ ਲਓ ਤੁਸੀਂ ਅੰਦਰ ਕੋਈ ਆਰਰ ਵਾਲਾ ਪਾਣੀ ਨਾ ਕੁਝ ਵੀ ਨਹੀਂ ਹੈਗਾ ਫੀਸ ਇਹਨਾਂ ਨੇ ਉਨੀ ਉਹ ਲੈਣੀ ਆ ਐਹੀ ਮੰਗ ਕਰਦੇ ਆ ਵੀ ਇਨਸਾਫ ਚਾਹੀਦਾ ਸਾਨੂੰ ਸਾਡੇ ਚਲੋ ਬੱਚਾ ਸਾਡੀ ਦੁਨੀਆ ਦਾ ਖਤਮ ਹੋ ਗਈ ਵੀ ਹੋਰਾਂ ਦੇ ਬੱਚੇ ਬਚ ਜਾਣ ਜੀ ਇਹਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ ਤੇ ਇਹਨੂੰ ਸਜ਼ਾ ਹੋਣੀ ਚਾਹੀਦੀ ਆ ਕਿਉਂਕਿ ਅੱਗੇ ਅੱਗੇ ਨੂੰ ਵੀ ਹੋਰ ਡਾਕਟਰਾਂ ਨੂੰ ਵੀ ਅਕਲ ਆ ਜਾਏ ਵੀ ਇਦਾਂ ਨਹੀਂ ਕਰੇ ਕਿਸੇ ਨਾਲ ਇਹ ਇਹ ਕਹਿੰਦੀ ਇਨਫੈਕਸ਼ਨ ਆ ਸਿਰਫ ਇਨਫੈਕਸ਼ਨ ਕਹਿ ਕੇ ਇਹਨਾਂ ਨੇ ਬੱਚਾ ਮਤਲਬ ਜੰਜੂ ਤੇ ਰੱਖਿਆ ਉਸ ਤੋਂ ਬਾਅਦ ਕਹਿੰਦੇ ਕਹਿੰਦੀ ਜਿਹੜੀ ਫਰੂਟ ਪਤ ਨਹੀਂ ਕਿ ਕੋਈ ਸਾ ਮਤਲਬ ਜਿਹੜੀ ਆਪਣੇ ਕੋ ਫਰੈਸ਼ ਨਾਲ ਨਾਲ ਹੀ ਹੁੰਦੀ ਆ ਵੀ ਬਲੌਕ ਆ ਉਹ ਕਹਿੰਦੀ ਬਲੌਕ ਆ ਤੇ ਇਹ ਕਹਿੰਦੀ ਇਹਨਾਂ ਨੇ ਬੱਚੇ ਦਾ ਦੁੱਧ ਬਿਲਕੁਲ ਬੰਦ ਕਰਤਾ ਬੱਚੇ ਨੂੰ ਬੱਚੇ ਨੂੰ ਸੋਮਵਾਰ ਦਾ ਦੁੱਧ ਦਿੱਤਾ ਹੈ ਜਦ ਕਿ ਇਹਨਾਂ ਨੇ ਇੱਕ ਡ੍ਰਿਪ ਲਾਉਂਦੇ ਰਹਿੰਗੇ ਨਹੀਂ ਬੱਚਾ ਡ੍ਰਿਪ ਤੇ ਸਾਰੀ ਰਹਿੰਦਾ ਇੱਕ ਡ੍ਰਿਪ ਲਾਉਂਦੇ ਰਹੇ ਨੇ ਇੱਕ ਡ੍ਰਿਪ ਵੀ ਹੈ 11 ਵਜੇ ਤੋਂ ਬੰਦ ਕਰ ਦਿੰਦੇ ਮੇਰਾ ਪੁੱਤ ਸਾਰੀ ਰਾਤ ਫੇਲ ਕੇ ਕਹਿੰਦੀ ਮੈਂ ਪਾਣੀ ਮੂੰਹ ਤੇ ਗਿੱਲਾ ਕਰ ਕਰਕੇ ਮਹਿਲ ਮੇਰੇ ਮੁੰਡੇ ਦੇ ਨਾਲ ਮੈਂ ਦਰ ਰਾਤ ਕੱਢੀ ਆ ਸਾਰੀ ਰਾਤਾਂ ਮੈਂ ਪਾਣੀ ਗਿੱਲਾ ਕਰ ਕਰਕੇ ਬੋਲਦੇ ਲਾਉਣਾ ਤਾਂ ਮੇਰੇ ਬੇਟੇ ਨੇ ਸਾਰੀ ਰਾਤ ਕੱਢਣੀ ਮੈਂ ਇਹਨੂੰ ਕਹਿੰਦਾ ਵੀ ਡਾਕਟਰ ਸਾਹਿਬ ਇਹ ਕਹਿੰਦੇ ਵੀ ਕੋਈ ਗੱਲ ਨਹੀਂ ਇੱਦਾਂ ਟ੍ਰੀਟਮੈਂਟ ਹੋਊਗਾ ਹੋਇਆ ਵੀ ਉਦਾਂ ਹੀ ਹੈ ਚਲੋ ਕੋਈ ਗੱਲ ਨਹੀਂ ਠੀਕ ਆ ਅੰਦਰ ਉਸ ਤੋਂ ਬਾਅਦ ਇਹਨਾਂ ਨੇ ਕਲਰ ਰਿਪੋਰਟ ਕਰਾਈਆਂ ਮੈਂ ਕਿਹਾ ਵੀ ਡਾਕਟਰ ਸਾਹਿਬ ਬੱਚੇ ਨੂੰ ਦੁੱਧ ਦੇ ਸਕਦੇ ਆਂ ਕਹਿੰਦੇ ਵੀ ਹਾਂ ਵੀ ਹੁਣ ਦੀ ਰਿਪੋਰਟ ਆ ਜਾਣਗੀ ਵੀ ਫਿਰ ਦੁੱਧ ਦੇ ਦਿਓ ਚਲੋ ਰਿਪੋਰਟ ਮੈਂ ਤਾਂ ਐਂ ਕਹਿੰਦੀ ਵੀ ਜਿਹੜੀ ਅੱਜ ਤੋਂ ਉਹ ਉਹ ਦੀ ਰਿਪੋਰਟ ਕਰਾਈ ਐ ਇੰਨੀ ਉਹ ਆਇਆ ਉਹਦੇ ਵਿੱਚ ਦੋਖਾ ਹੈ ਹੁਣ ਕਾ ਤੋ ਫਿਰ ਹਲਦੀ ਕਿ ਕੋਈ ਲੱਗਦਾ ਠੀਕ ਆ ਇਹ ਸਾਰੀ ਰਿਪੋਰਟ ਕਾਦਰ ਰਿਪੋਰਟ ਠੀਕ ਨਹੀਂ ਫਿਰ ਕਹਿੰਦੇ ਦੁੱਧ ਨਹੀਂ ਦੇਣਾ ਹੈਗਾ ਜੇ ਮੇਰੇ ਬੱਚੇ ਨੂੰ ਅੰਦਰਲੀ ਪ੍ਰੋਬਲਮ ਹੈਗੀ ਸੀ ਤਾਂ ਆਈਆਂ ਡਾਕਟਰ ਨੇ ਮੈਨੂੰ ਦੁੱਧ ਨਹੀਂ ਦੇਣ ਦਿੱਤਾ ਹੈਗਾ ਮੇਰੇ ਬੱਚੇ ਨੂੰ ਬੱਚੇ ਨੂੰ ਮੈਨੂੰ ਉਲਟੀ ਲੱਗੀ ਮੇਰੇ ਬੱਚੇ ਨੂੰ ਸਾਰਾ ਦਿਨ ਉਹਦੀ ਉਲਟੀ ਤਾਂ ਹੋ ਗਈ ਬੰਦ ਹੈ ਲੇਕਿਨ ਉਹ ਵੈਸੇ ਬੁਖਾਰ ਨਹੀਂ ਦਿਓਦਾ ਟੁੱਟ ਰਿਹਾ ਦੀ ਫਿਰ ਮੈਂ ਇਹਨਾਂ ਦੇ ਕੋਲੇ ਫੇਰ ਲੈ ਕੇ ਆਈਆਂ ਇਹਨਾਂ ਨੇ ਐਡਮਿਟ ਕਰ ਲਿਆ ਹਾਂਜੀ ਬੱਚੇ ਦੀ ਡੈਥ ਮੈਂ ਕਿ ਕਦੋਂ ਹੋਈ ਹੈ ਬੱਚੇ ਸਵੇਰੇ ਹੋਈ ਹੈ 6:30 ਵਜੇ ਮੈਂ ਮੈਂ ਸਾਰੀ ਰਾਤ ਬੱਚਾ ਲਈ ਬੈਠੀ ਰਹੀ ਆ ਉਹਦਾ ਮੈਨੂੰ ਸਿਰਫ 1 ਮਿੰਟ ਲਈ ਮੈਨੂੰ ਇਸ ਤਰ੍ਹਾਂ ਟੌਂਕਾ ਲੱਗਿਆ ਮੈਂ ਆਪਦਾ ਬੱਚਾ ਦੇਖਿਆ ਵੀ ਠੀਕ ਆ ਇਹਨੂੰ ਪਰਮ ਠੀਕ ਨਹੀਂ ਸੀ ਰਾਤ ਸਾਢੇ ਮਤਲਬ ਉਹਨਾਂ ਚ ਲੈ ਰਹੇ ਦੀ ਪਤਾ ਹੈ ਉਹ ਮਾ ਦੇਖੀ ਮਲੇ ਹਰ ਸਾਧ ਰੋਂਦਾ ਕੁਛ ਨਹੀਂ ਤੀਰ ਰੋਂਦਾ ਨਹੀਂ ਸੀਗਾ ਬਿਲਕੁਲ ਵੀ ਉਹਨਾਂ ਨੇ ਸਿਰਫ ਇੱਧੇ ਤੇ ਲਾ ਕੇ ਉਹਨਾਂ ਨੇ ਇੱਧੇ ਤੇ ਲਾ ਕੇ ਦੇਖਿਆ ਸਾਰਾ ਸਿਆਕ ਕਰਕੇ ਪੇਟ ਦੱਬ ਕੇ ਕਹਿੰਦੇ ਠੀਕ ਆ ਬਸ ਠੀਕ ਆ ਤੁਹਾਡਾ ਬੱਚਾ ਜਦ ਕਿ ਸਾਡਾ ਬੱਚਾ ਸਾਨੂੰ ਰਾਤ ਕਹਿ ਹੈ ਮੈਂ ਉਹਨਾਂ ਨੇ ਮੈਂ ਕਿਹਾ ਡਾਕਟਰ ਸਾਹਿਬ ਠੀਕ ਵੀ ਹੈਗਾ ਕਹਿੰਦੇ ਹਾਂ ਠੀਕ ਆ ਮਾ ਵੀ ਫਿਰ ਕੋਈ ਗੱਲ ਨਹੀਂ ਇਹਨੂੰ ਦੁੱਧ ਪਿਲਾਜੋ ਕਹਿੰਦੇ ਪਰ ਦੁੱਧ ਨਹੀਂ ਪਿਲਾਉਣਾ ਹੈਗਾ ਇਹਨੂੰ ਦੁੱਧ ਨਹੀਂ ਪਿਲਾਉਣ ਦਿੱਤਾ ਹੈਗਾ ਰਾਤ ਨੂੰ ਮਾਰੇ ਹੋਏ ਤੇ ਨਹੀਂ ਪਿਲਾਉਂ ਦਿੱਤਾ ਚਾਰ ਦਿਨ ਹੋ ਗਏ ਇਹਨੂੰ ਦੁੱਧ ਨਹੀਂ ਪੀਣ ਦਿੱਤਾ ਹੈਗਾ ਮੇਰੇ ਬੇਟੇ ਨੂੰ ਦੁੱਧ ਨਾਲ ਨੂੰ ਪੜਾਈਏ मेरा अस्पताल ਤਾਂ ਇਹ ਪੂਰਾ ਹੋ ਗਿਆ ਜਦ ਕਿ ਹੈ ਨਹੀਂ ਫਿਰ ਮੈਂ ਲੈ ਕੇ ਹਿੱਲੀ ਨਹੀਂ ਹੈਗੀ ਮੈਂ ਕਿ ਬੱਚਾ ਤਾਂ ਮੇਰਾ ਪੂਰਾ ਹੋ ਗਿਆ ਮੈਂ ਕਿ ਉਹ ਲੈ ਕੇ ਹਿੱਲਣਾ ਕਿਹਦੇ ਕਹਿ ਰਹੇ ਸੀ ਤੁਹਾਨੂੰ ਰੈਫਰ ਕਰਨ ਦੇ ਕਿ ਆਈਬੀਆਈ ਹਸਪਤਾਲ ਦੇ ਵਿੱਚ ਲੈ ਜਾਓ ਕਹਿੰਦੇ ਚੱਕ ਕੇ ਕਹਿੰਦੇ ਇਹਨੂੰ ਆਏ ਦੀ ਵੀ ਲੈ ਜਾਣਾ ਵੀ ਲੈ ਜਾਣਾ ਹੁਣ ਵੀ ਇਹ ਨਾ ਜਾ ਕੇ ਤਾਂ ਡਾਕਟਰ ਉਧਰ ਲੁੱਕ ਕੇ ਬਹਿ ਗਿਆ ਇਹ ਸਾਰੇ ਗੱਡੀਆਂ ਦੇ ਵਿੱਚ ਬਹਿ ਗਿਆ ਮੈਂ ਇਕੱਲੀ ਹੋਈ ਜਾ ਕੇ ਉਹ ਡਾਕਟਰ ਮੈਂ ਮਹਮੂਦ ਪਰਪੰਡਾ ਮੈਂ ਇਕੱਲੀ ਆ ਜਾ ਕੇ ਉਹ ਡਾਕਟਰ ਉਧਰ ਖਿੱਚ ਕੇ ਲੈ ਗਈ ਮੈਂ ਕਿ ਰੋਟਾ ਫੜਾ ਵਾਲਾ ਮੇਰੇ ਬੱਚੇ ਕਿੱਥੇ ਨਹੀਂ ਹੈ ਇਹਨਾਂ ਨੇ ਤਾਂ ਸਾਰਿਆਂ ਨੂੰ ਖੇਲੀ ਕਰਤੀ ਦੀਏ ਤਾਂ ਸਾਰੇ ਬਹਿ ਗਏ ਦੀਏ ਮੁੰਡੇ ਲੈ ਕੇ ਗੱਡੀ ਚ ਪਰ ਇਹ ਰਿਪੋਰਟ ਦੇ ਉੱਤੇ ਆਪ ਦਾ ਆਪ ਆਪ ਪਤਾ ਲੈ ਫਿਰ ਤੁਸੀਂ ਲਿਖ ਕੇ ਵੀ ਦੇ ਰਿਹਾ ਦੀ ਅਸੀਂ ਨੇ ਬਹੁਤ ਔਖਾ ਲਖਵਾਇਆ ਵਾ ਵੀ ਇੱਥੇ ਹੀ ਬੱਚੇ ਦਾ ਇਲਾਜ ਕਰਾਇਆ ਇੱਥੇ ਅਸੀਂ ਬੱਚਾ ਲੈ ਗਏ ਐਨੀ ਤਰੀਕ ਤੋਂ ਲੈ ਗਏ ਇਹ ਕਹਿੰਦੇ ਮੈਂ ਕੁਝ ਵੀ ਨਹੀਂ ਲਿਖ ਕੇ ਦੇਣਾ ਨਹੀਂ ਸਮਝ ਆ ਰਿਹਾ ਤੁਸੀਂ ਰੈਫਰ ਕਰ ਦੋ ਸਾਨੂੰ ਦੁੱਖ ਨਹੀਂ ਕਿਉਂ ਨਹੀਂ ਲਿਖ ਕੇ ਦੇ ਰਿਹਾ ਜਿਆਦਾ ਦਾ ਇਲਾਜ ਸਹੀ ਦੀ ਕਿਉਂ ਨਹੀਂ ਲਿਖ ਕੇ ਦੇ ਰਿਹਾ ਫਿਰ ਕੀ ਹੁੰਦੀ ਹੈ ਸਟਾਫ ਮੈਂਬਰ ਇੱਕ ਆਉਂਦਾ ਸਟਾਫ ਨਰਸ ਸਟਾਫ ਨਰਸ ਇਹਨਾਂ ਕੋਲ ਇੱਕ ਹੁੰਦੀ ਹੈ ਉਹੀ ਇਹਨਾਂ ਨੂੰ ਸਟੇਮ ਵੀ ਨਹੀਂ ਦੇਣ ਆਉਂਦੀ ਹੈਗੀ ਬੱਚਿਆਂ ਨੂੰ ਸਾਤਾਂ ਨੂੰ ਇਹ ਕਿ ਬੱਬੇ ਲਾ ਫਰਸਾ ਚ ਚਲੀ ਜਾਂਦੀ ਸੀ ਸਟਰੀਮ ਦੇ ਦੋ ਜੀ ਲੈ ਫਰ ਅਸੀਂ ਦੱਸੋ ਸਾਫਾ ਨੂੰ ਕਿਸੇ ਆਕਸੀਜਨ ਦਾ ਨਹੀਂ ਪਤਾ ਮੈਂ ਅਨਪੜਾ ਹੈਂ ਮੈਨੂੰ ਕੀ ਪਤਾ ਹੋਊਗਾ ਇਹਦਾ ਹਸਪਤਾਲ ਬੰਦ ਹੋਣਾ ਚਾਹੀਦਾ ਸਾਡਾ ਇਨਸਾਫ ਇਹ ਤੋਂ ਉੱਤੇ ਜੀ ਕੋਈ ਨਹੀਂ ਹੈਗਾ ਹਸਪਤਾਲ ਬੰਦ ਨਹੀਂ ਅੱਜ ਸਾਡਾ ਮਰ ਗਿਆ ਕੱਲੂ ਕਿਸੇ ਹੋਰ ਦਾ ਮਾਰ ਦੂਗਾ ਜੀ ਕੱਲ ਬਲਸ ਰੇਟ ਡਾਊਨ ਹੋਗਾ ਮੈਂ ਆ ਕੇ ਦੱਸਿਆ ਮਖਾ ਆਪਣੇ ਪਾਸ ਰੇਟ ਡਾਕਟਰ ਸਾਹਿਬ ਡਾਊਨ ਹੋ ਰਿਹਾ ਕਹਣਾ ਜੀ ਇਹਨੇ ਰਿਸ਼ਤੇਦਾਰ ਨਹੀਂ ਆਉਣੇ ਬਾਹਰ ਕੱਢੋ ਸਾਨੂੰ ਅੱਧਾ ਘੰਟਾ ਵੀ ਨਹੀਂ ਅੰਦਰ ਬੈਠਣ ਦਿੱਤਾ ਹੈਗਾ ਸਾਡੇ ਰਿਸ਼ਤੇਦਾਰ ਗੱਡੀਆਂ 'ਚ ਬੈਠ ਬੈਠ ਇਹਦੀ ਮਾਟ ਓਟੋਟਟ ਪੈਂਦੀ ਉਹਨੂੰ ਹੁਣ ਬਾਹਰ ਕੱਢਣ ਲੈ ਮੈਂ ਉਹਦੇ ਜੇ ਨਾਕੜ ਹਿਸਾਬਾ ਮੈਂ ਇੱਥੇ ਉਹਨੂੰ ਪੁੱਛੋ ਜਾ ਕੇ ਕਿਹਦਾ ਨਹੀਂ ਮਿਲਣ ਆਉਂਦਾ ਹੈਗਾ ਜੀ ਸਾਨੂੰ ਪਤਾ ਨਾ ਐਨੇ ਸਾਲਾਂ ਬਾਅਦ 18 ਸਾਲਾਂ ਬਾਅਦ ਅਸੀਂ ਜਾ ਕੇ ਦੇਖਿਆ ਵਾ ਇਹਨਾਂ ਨੇ ਵਰਗੇ ਤਾਂ ਮਟਜੀ ਕਹਿੰਦੇ ਨੇ ਲੈ ਜਾਓ ਜੀ ਰੈਫਰ ਕਰਤਾ ਇਹ ਪਰਸੋਂ ਦਾ ਰੈਫਰ ਕਰ ਚੌਥੇ ਦਿਨ ਰੈਫਰ ਕਰ ਗਿਆ ਪਤਾ ਸੀਗਾ ਉੱਤੇ ਜੀ ਕਹਿੰਦਾ ਆਪਰੇਸ਼ਨ ਕਰੂੰਗਾ ਮੈਂ ਮੇਰੇ ਕੋਲ ਹਿੱਲਾ ਨਹੀਂ ਹੈਗਾ ਪੈਪ ਅਰੇਂਜਮੈਂਟ ਨਹੀਂ ਹੋਈ ਹੈਗੀ ਜਿਹੜੇ ਅੰਦਰੋਂ ਸਾਫ ਕਰਦੀ ਹੈ ਜੀ ਪੈਪ ਨਹੀਂ ਤਾਂ ਅਰੇਂਜਮੈਂਟ ਹੋਇਆ ਹੋਰ ਕੀ ਕਰ ਲੂ ਬੰਦਾ ਤੁਸੀਂ ਇਹ ਦੱਸੋ ਜਿਹੜਾ ਬੰਦਾ ਇੱਕ ਪਾਈਪ ਦਾ ਅਰੇਂਜਮੈਂਟ ਨਹੀਂ ਕਰ ਸਕਦਾ ਇਹ ਕਿਹਾ ਵਾ ਕਹਿੰਦੇ ਆਈਬੀਆਈ ਚ ਹਾਂਜੀ ਡਾਕਟਰ ਸਾਹਿਬ ਆਇਓ ਹੋਰ ਕੀ ਏ ਤੇ ਦੇਖੋ ਮੈਂ ਐਜ਼ ਅ ਕੋਲੀਗ ਇਹਨਾਂ ਦੇ ਆਇਆ ਹੈਗਾ ਪਤਾ ਲੱਗਿਆ ਬਾਕੀ ਹਾਲੀ ਮੇਰੀ ਡਿਟੇਲ ਚ ਗੱਲ ਨਹੀਂ ਹੋਈ ਹੈਗੀ ਜੋ ਮਤਲਬ ਸਾਹਮਣੇ ਆਏਗਾ ਅਸੀਂ ਆਪ ਖੁਦ ਦੁਖੀ ਹੋ ਗਿਆ ਕਿ ਦੇਖ ਰਿਹਾ ਹੈ ਗਿਆ ਵੀ ਕੋਈ ਪੇਰੈਂਟਸ ਦੇ ਨਾਲ ਹੈ ਗਿਆ ਅਸੀਂ ਤੁਹਾਨੂੰ ਵੀ ਕੋਆਪਰੇਟ ਕਰਾਂਗੇ ਤੁਸੀਂ ਵੀ ਕੋਆਪਰੇਟ ਕਰੋ ਜਿਹੜੀ ਗੱਲ ਜੰਨੀ ਹੈ ਡਾਕਟਰ ਨਾਲ ਗੱਲ ਕਰਕੇ ਅਸੀਂ ਦੇਖਾਂਗੇ ਵੀ ਕੋਈ ਨ ਗੱਲੀ ਹੈ ਕੋਈ ਘਾਟ ਹੋਈ ਹੈ ਕੋਈ ਟ੍ਰੀਟਮੈਂਟ ਚਾ ਬੱਚੇ ਦੀ ਬਿਮਾਰੀ ਹੈ ਉਹ ਜੀ ਸੀ ਜਿਹੜੀ ਬਚਾਇਆ ਨਹੀਂ ਜਾ ਸਕਿਆ ਥੋੜਾ ਜਿਹਾ ਅਸੀਂ ਬੱਚੇ ਦੇ ਉਹਦੀ ਮ੍ਰਿਤੂ ਤੇ ਉਹਦੇ ਪੇਰੈਂਟਸ ਨਾਲ ਦੁੱਖ ਦੇ ਵਿੱਚ ਪੂਰੇ ਦੁਖੀ ਹੈਗੇ ਆ ਜਿੰਨਾ ਉਹਨਾਂ ਨੂੰ ਦੁੱਖ ਹੁੰਦਾ ਹੈ ਇੱਕ ਡਾਕਟਰ ਜਦੋਂ ਮਰੀਜ਼ ਲੂਜ਼ ਕਰਦਾ ਉਹਨੂੰ ਉਹਨਾਂ ਤੋਂ 100 ਗੁਣਾ ਦੁੱਖ ਦਰਦਾ ਦੇਖੋ ਜੇ ਜੇ ਡਾਕਟਰ ਨੂੰ ਪਤਾ ਲੱਗ ਜਾਏ ਵੀ ਇਹ ਮਰੀਜ਼ ਹੁਣ ਮੇਰੇ ਤੋਂ ਨਹੀਂ ਬਚਣ ਲਾਸਟ ਹੈ ਉਹ ਕੋਈ ਵੀ ਨਹੀਂ ਰੱਖਦਾ ਹੈਗਾ ਇਸ ਹੋਪ ਤੇ ਹੀ ਰੱਖਦਾ ਵੀ ਇਹ ਬੱਚਾ ਠੀਕ ਹੋ ਜਾਏਗਾ ਕਿ ਇਹ ਮਰੀਜ਼ ਠੀਕ ਹੋ ਜਾਏਗਾ ਦੇਖੋ ਮੈਨੂੰ ਨਹੀਂ ਪਤਾ ਹੈ ਕਿ ਨਹੀਂ ਹੈ ਕੁਝ ਵੀ ਇਹਨਾਂ ਚੀਜ਼ਾਂ ਜਿਹੜੀਆਂ ਤੁਸੀਂ ਆਏ ਤੇ ਮੇਰੇ ਨਾਲ ਜ਼ਿਆਦਾ ਤੁਹਾਡੀ ਨਾਲੋਜ ਹੋਏਗੀ ਕਿ ਕੌਣ ਕੀ ਹੈ ਕੌਣ ਨਹੀਂ ਹੈਗਾ ਠੀਕ ਹੈ ਨਾ ਟੈਕਨੀਕਲ ਮੈਨੂੰ ਨਹੀਂ ਪਤਾ ਮੈਂ ਤੇ ਐਜ਼ এ ਕੁਲੀ ਦੇਖੋ ਜਿਸ ਤਰ੍ਹਾਂ ਤੁਸੀਂ ਮੀਡੀਆ ਵਾਲੇ ਇੱਕ ਚੈਨਲ ਦੂਜਾ ਚੈਨਲ ਤੇ ਕਰ ਰਹੇ ਆ ਕਿ ਆਪਣਾ ਕੰਮ ਅਸੀਂ ਵੀ ਐਜ਼ এ ਕੁਲੀਗ ਜਿਹੜੇ ਹੈਗੇ ਆ ਕਿਸੇ ਨੂੰ ਕੁਝ ਹੁੰਦਿਆ ਤੇ ਉਹਦੇ ਕੋਲ ਆਨੇ ਹੈਗੇ ਆ ਤੇ ਜੋ ਸਚਾਈ ਹੋਏਗੀ ਉਹ ਕਾਨੂੰਨੀ ਕਾਰਵਾਈ ਦੇ ਅਦਾਲਤ ਨੂੰ ਪਤਾ ਲੱਗ ਜਾਏਗੀ ਤੇ ਜੋ ਇਨਫੋਰਮੇਸ਼ਨ ਮੇਰੇ ਕੋਲ ਫਰਦਰ ਆਏਗੀ ਤੇ ਮੈਂ ਤੁਹਾਨੂੰ ਕੋਆਪਰੇਟ ਕਰਕੇ ਜ਼ਰੂਰ ਦੱਸਾਂਗਾ ਅ ਦੇਖੋ ਹਲੇ ਤੱਕ ਸਾਡੇ ਕੋ ਕੋਈ ਕੰਪਲੇਂਟ ਤਾਂ ਨਹੀਂ ਆਈ ਇਸ ਰਿਲੇਟਡ ਕੋਈ ਪੇਸ਼ੈਂਟ ਦੇ ਰਿਲੇਟਿਵਸ ਨੇ ਕੋਈ ਕੰਪਲੇਂਟ ਨਹੀਂ ਕੀਤੀ ਹੈ ਕਿ ਵੀ ਐਦਾਂ ਸਰਕਾਰੀ ਡਾਕਟਰ ਉਹਨਾਂ ਦਾ ਇਲਾਜ ਕਰ ਰਿਹਾ ਸੀ ਜੇ ਉਹ ਇਸ ਤਰ੍ਹਾਂ ਦੀ ਕੋਈ ਐਕਟੀਵਿਟੀ ਦੇ ਵਿੱਚ ਹੈਗਾ ਤੇ ਫਿਰ ਸਰਕਾਰ ਵੱਲੋਂ ਤਾਂ ਕਹਿੰਦਾ ਪ੍ਰੈਕਟਿਸ ਕੀ ਕਹਿੰਦੇ ਅਲਾਉਡ ਨਹੀਂ ਆ ਉਹਨੂੰ ਤੇ ਉਹਦੇ ਖਿਲਾਫ ਫਿਰ ਉੱਚ ਅਧਿਕਾਰੀਆਂ ਨੂੰ ਲਿਖ ਦਿਆਂਗੇ ਸਟ੍ਰਿਕਟ ਐਕਸ਼ਨ ਵਾਸਤੇ ਜਿੱਦਾਂ ਕੀ ਅੱਜ ਉਹ ਛੁੱਟੀ ਦੇਣੇ ਜਾ ਹਾਂਜੀ ਹਾਂਜੀ ਅੱਜ ਉਹਨਾਂ ਨੇ ਸੀਐਲ ਦਿੱਤੀ ਉਹ ਆਪਣੇ ਕੋਲ ਕਾਫੀ ਵਧੀਆ ਮਸ਼ੀਨਾਂ ਹੈਗੀਆਂ ਕਿ ਕਹਿੰਦੇ ਆਟੋਮੈਟਿਕ ਮਸ਼ੀਨਾਂ ਹੈਗੀਆਂ ਐਕਸ-ਰੇਸ ਹੋ ਰਿਹਾ ਆਪਣੇ ਕੋਲ ਅਲਟਰਾਸਾਉਂਡ ਆਪਣੇ ਕੋਲ ਹੋ ਰਿਹਾ ਸੋਨੋਲੋਜੀਸਟ ਹੈ ਸੀਟੀ ਸਕੈਨ ਤੁਸੀਂ ਦੇਖੋ ਕ੍ਰਸਨਾ ਦਾ ਕਿ ਕਹਿੰਦੇ ਸਾਡੇ ਕੋਲ ਹੈਗਾ ਇਸ ਕਰਕੇ ਕੋਈ ਕਮੀ ਤਾਂ ਹੈ ਨਹੀਂ ਦਵਾਈਆਂ ਦੇ ਪੁਆਇੰਟ ਆਫ 뷰 ਦੇ ਨਾਲ ਸੀਐਮ ਸਾਹਿਬ ਦਾ ਜਿਹੜਾ ਹੈਗਾ ਉਪਰਾਲਾ ਹੈ ਕਿ ਵੀ ਹੁਣ 26 ਜਨਵਰੀ ਤੋਂ ਬਾਅਦ ਜੋ ਦਵਾਈਆਂ ਵੀ ਸਾਰੀਆਂ ਹਸਪੀਟਲ ਚੋਂ ਦੇਣੀਆਂ ਹੈਗੀਆਂ ਤੇ ਜਿਹੜੇ इवन ਐਮਪੈਨਲ ਅਸੀਂ ਪ੍ਰਾਈਵੇਟ ਜਿਹੜੇ ਹਸਪੀਟਲ ਹੈਗੇ ਆ ਪ੍ਰਾਈਵੇਟ ਸਕੈਨ ਸੈਂਟਰਸ ਆ ਉਹਨਾਂ ਨੂੰ ਵੀ ਐਮਪੈਨਲ ਕੀਤਾ ਹੈ ਜੇ ਕੋਈ ਇੱਥੋਂ ਸਕੈਨ ਲਿਖਾ ਕੇ ਜਾਏਗਾ ਉਹਨਾਂ ਨੂੰ ਸਰਕਾਰ ਪੇਮੈਂਟ ਕਰੇਗੀ